ਸਤਿ ਸ਼੍ਰੀ ਅਕਾਲ, ਤੋਂ ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਲਗਾਤਾਰ ਮਲੋਟ ਦੇ ਪਿੰਡ ਝੋੜੜ ਦੇ ਵਿੱਚ ਮੌਜੂਦ ਹਾਂ। ਝੋੜੜ ਦੇ ਵਿੱਚ ਕੇਂਦਰ ਦੀ ਸਰਕਾਰ ਵੱਲੋਂ ਜਿੱਥੇ ਕਿਹਾ ਜਾ ਰਿਹਾ ਕਿ ਰਾਸ਼ਨ ਕਾਰਡ ਗਰੀਬ ਲੋਕਾਂ ਦੇ ਨਾਲ ਧੱਕਾ ਵੀ ਕਹਿ ਸਕਦੇ ਹਾਂ। ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਦੋ ਰੁਪਏ ਜਿਹੜੀ ਕਿਲੋ ਕਣਕ ਮਿਲਦੀ ਸੀ, ਪਹਿਲਾਂ ਉਹ ਬੰਦ ਹੋਈ, ਪਰ ਉਸ ਤੋਂ ਬਾਅਦ ਹੁਣ ਕੇਂਦਰ ਨੇ ਵੀ ਵਤੇਰਮਾ ਕਰਨਾ ਸ਼ੁਰੂ ਕਰ ਦਿੱਤਾ। ਤਾਂ ਹੁਣ ਵੱਖ-ਵੱਖ ਪੰਜਾਬ ਦੇ ਹਿੱਸਿਆਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਰਾਸ਼ਨ ਕਾਰਡ ਜਿਹੜੇ ਕੱਟੇ ਗਏ ਨੇ, ਤਾਂ ਉਸ ਨੂੰ ਲੈ ਕੇ ਪਿੰਡਾਂ ਦੇ ਵਿੱਚ ਜਿਹੜੀ ਚਰਚਾ ਹੈ ਸ਼ੁਰੂ ਹੋ ਚੁੱਕੀ ਹੈ। ਪਿੰਡਾਂ ਦੇ ਵਿੱਚ ਕੀ ਲੋਕ ਕਹਿ ਰਹੇ ਨੇ, ਕਿਸ ਤਰ੍ਹਾਂ ਦੇ ਜਿਹੜੇ ਅ, ਜਿਹੜੇ ਅੱਜ ਅ, ਪਿੰਡ ਝੋੜੜ ਦੇ ਵਿੱਚ ਆਮ ਆਦਮੀ ਪਾਰਟੀ ਦੇ ਨੇਤਾਵਾਂ ਵੱਲੋਂ ਵੀ ਪ੍ਰਚਾਰ ਸ਼ੁਰੂ ਕੀਤਾ ਗਿਆ ਹੈ। ਪਹਿਲਾਂ ਵੱਖ-ਵੱਖ ਹੈੱਡਕੁਆਟਰਾਂ ਦੇ ਉੱਤੇ ਪ੍ਰੈਸ ਕਾਨਫਰੰਸਾਂ ਰਾਹੀਂ ਅ, ਜਿਹੜੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੇ ਉਹਨਾਂ ਵੱਲੋਂ ਦੋਸ਼ ਲਗਾਏ ਗਏ ਸੀ ਕੇਂਦਰ ਦੇ ਉੱਤੇ, ਪਰ ਲੇਕਿਨ ਹੁਣ ਉਹ ਚੀਜ਼ਾਂ ਨੂੰ ਵਾਕ ਗਰਾਊਂਡ ਤੇ ਬਿਲਕੁਲ ਜਿਹੜੇ ਪਿੰਡਾਂ ਦੀਆਂ ਸੱਥਾਂ ਤੋਂ ਲੈ ਕੇ ਧਰਮਸ਼ਾਲਾ ਦੇ ਵਿੱਚ ਲੋਕਾਂ ਦਾ ਇਕੱਠ ਕੀਤਾ ਗਿਆ ਹੈ। ਉਸ ਤੋਂ ਬਾਅਦ ਲੋਕਾਂ ਨੂੰ ਕਿਹਾ ਗਿਆ ਹੈ ਕਿ ਲੋਕ ਜਿਸ ਤਰ੍ਹਾਂ ਦੱਸ ਰਹੇ ਨੇ ਕਿ ਸਾਨੂੰ ਇਹ ਗੱਲਾਂ ਵੀ ਕਹੀਆਂ ਗਈਆਂ ਕਿ ਬੀਜੇਪੀ ਨੇਤਾਵਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਾ ਦਿੱਤਾ ਜਾਵੇ, ਬੀਜੇਪੀ ਵਾਲਿਆਂ ਨੂੰ ਅਹ ਜਿਹੜੇ ਇਹਨਾਂ ਨੇ ਤੁਹਾਡੇ ਜਿਹੜੇ ਕਾਰਡ ਕੱਟੇ ਗਏ ਨੇ, ਇਦਾਂ ਦਾ ਪ੍ਰਚਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਲੇਕਿਨ ਆਪਸੀ ਸਿਆਸਤ ਦੇ ਨਾਲ ਕੀ ਲੋਕਾਂ ਦਾ ਇਸ ਦੇ ਵਿੱਚ ਭਲਾ ਕੀਤਾ ਜਾ ਰਿਹਾ ਜਾਂ ਫਿਰ ਨੁਕਸਾਨ ਕੀਤਾ ਜਾ ਰਿਹਾ, ਇਹ ਤਾਂ ਤੁਹਾਡੀ ਆਪਣੀ ਰਾਏ ਹੋਏਗੀ। ਤਾਂ ਉਸ ਤੋਂ ਬਾਅਦ ਕੀ ਹੁਣ ਲੋਕਾਂ ਦਾ ਕਹਿਣਾ ਹੈ ਜਾਂ ਫਿਰ ਕੀ ਆਮ ਆਦਮੀ ਪਾਰਟੀ ਦੇ ਨੇਤਾ ਦਾ ਕਹਿਣਾ, ਆਓ ਸੁਣਾਉਂਦੇ ਹਾਂ ਕਿਸ ਤਰ੍ਹਾਂ ਉਹ ਅ, ਆਪਣੀ ਰਾਜਨੀਤੀ ਕਰ ਰਹੇ ਨੇ ਜਾਂ ਫਿਰ ਲੋਕ ਕੀ ਕਹਿ ਰਹੇ ਨੇ। ਦੋਨਾਂ ਦਾ ਬਿਆਨ ਹੈ ਜਿਹੜਾ ਵਾਕਈ ਜਿਹੜਾ ਹੈਰਾਨੀਜਨਕ ਹੈ। ਜੀ ਬਾਮ ਸਾਹਿਬ, ਕਿੱਦਾਂ ਦੇਖਦੇ ਹੋ ਜਿਹੜੇ ਸਟੇਟ ਗਵਰਨਮੈਂਟ ਵੱਲੋਂ ਜਿਹੜੇ ਰਾਸ਼ਨ ਦੇ ਕਾਰਡ ਕੱਟੇ ਜਾ ਰਹੇ?
ਦੇਖੋ, ਆਮ ਆਦਮੀ ਪਾਰਟੀ ਸਰਕਾਰ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੀ ਹੈ। ਜੋ ਸੈਂਟਰ ਦੀ ਸਰਕਾਰ ਵੱਲੋਂ ਜਿਹੜਾ ਫਰਮਾਨ ਜਾਰੀ ਕੀਤਾ ਗਿਆ ਹੈ ਕਿ ਇਹ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਾਰਡ ਕੱਟੇ ਜਾਣਗੇ, ਪਿਛਲੇ ਸਮੇਂ ਦੇ ਵਿੱਚ ਜਿਹੜੇ ਕੱਟੇ ਗਏ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕਿਹਾ ਗਿਆ ਮੈਂ ਜਿਹੜੇ ਕੱਟੇ ਗਏ ਕਾਰਡ ਵੀ ਦੁਬਾਰਾ ਚਾਲੂ ਕਰਾਂਗੇ। ਜਿਹੜੇ ਅੱਗੇ ਕੱਟਣ ਨੂੰ ਫਿਰਦੇ ਆ ਇਹ, ਉਹ ਕਾਰਡ ਸਾਰੇ, ਕੋਈ ਇੱਕ ਕਾਰਡ ਵੀ ਨਹੀਂ ਕੱਟਿਆ ਜਾਊਗਾ। ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਲੋਕਾਂ ਦੇ ਨਾਲ ਖੜ੍ਹੇ ਹੈ ਅਤੇ ਅਸੀਂ ਪਿੰਡ ਪਿੰਡ ਜਾ ਕੇ ਅਸੀਂ ਇਹ ਸਾਰਾ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਅਤੇ ਜਿਹੜਾ ਸਰਵੇ ਕਰ ਰਹੇ ਹਾਂ। ਅਸੀਂ ਆਹ ਝੋੜ ਪਿੰਡ ਦੇ ਵਿੱਚ ਖੜ੍ਹੇ ਹਾਂ, ਲਗਭਗ ਸਵਾ ਸੌ ਡੇਢ ਸੌ ਦੇ ਲਗਭਗ ਕਾਰਡ ਜਿਹੜੇ ਕਿੰਨੇ ਦੇ ਕੱਟੇ ਗਏ, ਉਹਨਾਂ ਨੂੰ ਅਸੀਂ ਬਹਾਲ ਕਰਨ ਵਾਸਤੇ ਸੀ ਐਮ ਸਾਹਿਬ ਉਹਨਾਂ ਕੋਲੇ ਰਿਪੋਰਟ ਸਾਰੀ ਭੇਜਾਂਗੇ, ਉਹਨਾਂ ਨੂੰ ਬਹਾਲ ਕੀਤਾ ਜਾਊਗਾ। ਇਸ ਲਈ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ। ਸੀ ਐਮ ਸਾਹਿਬ ਵੱਲੋਂ ਜੋ ਸਾਨੂੰ ਹੁਕਮ ਦੇ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਹਾਂ। ਅਸੀਂ ਸੀ ਐਮ ਸਾਹਿਬ ਪੰਜਾਬ ਦੇ ਇੱਕ ਇੱਕ ਬੰਦੇ ਦੇ ਨਾਲ, ਇੱਕ ਇੱਕ ਘਰ ਦੇ ਨਾਲ ਉਹ ਹਮੇਸ਼ਾ ਖੜ੍ਹੇ ਹੈ ਅਤੇ ਖੜ੍ਹੇ ਰਹਿਣਗੇ।
ਜੀ, ਅ, ਕਿਸ ਤਰ੍ਹਾਂ ਦਾ ਜਿਹੜਾ ਅੱਜ ਕੈਂਪ ਸੀ, ਕਿਸ ਕੀ ਸਕੀਮ ਦੇ ਤਹਿਤ ਜਿਹੜਾ ਕੈਂਪ ਲਗਾਇਆ ਗਿਆ ਸੀ ਪਿੰਡ ਤੇ, ਕੀ ਕੀ ਲੋਕਾਂ ਨੂੰ ਸਮੱਸਿਆ ਆ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਗਈ ਪੰਜਾਬ ਦੇ ਲੋਕਾਂ ਦੇ ਅੱਗੇ, ਕਿਉਂਕਿ ਪਿਛਲੇ ਦਿਨੀ ਕੇਂਦਰ ਸਰਕਾਰ ਹੈ ਜਿਹੜੀ, ਉਹਨੇ ਇੱਕ ਫਰਮਾਨ ਜਾਰੀ ਕੀਤਾ ਕਿ ਅੱਠ ਲੱਖ ਦੋ ਹਜ਼ਾਰ ਪੰਜ ਸੌ ਜਿਹੜੇ ਰਾਸ਼ਨ ਕਾਰਡ ਹੈ ਉਹ ਕੱਟੇ ਜਾਣ।
ਜੀ। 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 ਜੀ।
ਸੋ ਤੁਸੀਂ ਦੇਖੋ ਕਿ ਜੇ ਇਸ ਤਰ੍ਹਾਂ ਗਰੀਬਾਂ ਦੇ ਨਾਲ ਧੱਕਾ ਹੁੰਦਾ ਰਿਹਾ ਤਾਂ ਕਿੰਨਾ ਚਿਰ ਬਰਦਾਸ਼ਤ ਕਰਾਂਗੇ?
ਹੂੰ।
ਸੋ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਪਿੰਡ-ਪਿੰਡ ਜਾ ਕੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਪਸ਼ਟ ਇਹ ਗੱਲ ਕਹੀ ਹੈ ਕਿ ਇੱਕ ਵੀ ਪੰਜਾਬ ਦੇ ਕਿਸੇ ਨਾਗਰਿਕ ਦਾ ਅਸੀਂ ਰਾਸ਼ਨ ਕਾਰਡ ਨਹੀਂ ਕੱਟਣ ਦੇਵਾਂਗੇ। ਸੋ ਅਸੀਂ ਉਹਦੇ ਸਬੰਧ ਦੇ ਵਿੱਚ ਪਿੰਡ-ਪਿੰਡ ਗਏ ਹਾਂ, ਲੋਕਾਂ ਨੂੰ ਅਸੀਂ ਇਸ ਗੱਲ ਤੋਂ ਜਾਗਰੂਕ ਕਰਾਇਆ ਕਿ ਕਿਸੇ ਨੂੰ ਡਰਨ ਦੀ ਲੋੜ ਨਹੀਂ, ਚਾਹੇ ਕੇਂਦਰ ਸਰਕਾਰ ਜਿੰਨਾ ਮਰਜ਼ੀ ਧੱਕਾ ਕਰਨ 'ਤੇ ਆਈ ਹੈ, ਜਿੰਨਾ ਮਰਜ਼ੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਸਟੇਟ ਗੌਰਮੈਂਟ ਤੁਹਾਡੇ ਨਾਲ ਖੜ੍ਹੀ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ 'ਤੇ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਚੁਣਿਆ, ਸੋ ਉਹ ਲੋਕਾਂ ਦੇ ਹਿੱਤਾਂ ਦੇ ਵਿੱਚ ਖੜ੍ਹੇ ਹੈ।
ਹੂੰ।
ਸੋ ਇਸ ਕਰਕੇ ਅੱਜ ਅਸੀਂ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕੀਤੀਆਂ, ਵੱਡੇ ਪੱਧਰ 'ਤੇ ਜਿਹੜਾ ਗਰੀਬ ਤਬਕਾ ਸੀ, ਭਾਈਚਾਰਾ ਸੀ, ਉਹ ਉੱਥੇ ਇਕੱਤਰ ਹੋਇਆ ਔਰ ਉਹਨਾਂ ਨੇ ਇਹੀ ਖਦਸ਼ਾ ਸਾਨੂੰ ਜ਼ਾਹਿਰ ਕੀਤਾ ਕਿ ਸਾਨੂੰ ਡਰ ਹੈ ਕਿ ਕੱਲ੍ਹ ਨੂੰ ਉਹ ਨਾ ਹੋਵੇ ਸਾਡੇ ਰਾਸ਼ਨ ਕਾਰਡ ਕੱਟੇ ਜਾਣ।
ਹੂੰ।
ਅਸੀਂ ਤਾਂ ਪਹਿਲਾਂ ਹੀ ਬਹੁਤ ਮੁਸ਼ਕਲ ਨਾਲ ਸਰਵਾਈਵ ਕਰ ਰਹੇ ਹਾਂ ਅਤੇ ਜੇ ਕੱਲ੍ਹ ਨੂੰ ਸਾਡਾ ਰਾਸ਼ਨ ਵੀ ਬੰਦ ਹੋ ਗਿਆ ਤਾਂ ਫਿਰ ਬਹੁਤ ਦਿੱਕਤਾਂ ਆਉਣਗੀਆਂ।
ਹੂੰ।
ਸੋ ਅਸੀਂ ਉਹਦੇ ਸੰਬੰਧ ਵਿੱਚ ਜਾ ਕੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ, ਭਰੋਸਾ ਦਿੱਤਾ ਕਿ ਤੁਹਾਡੇ ਨਾਲ ਪੰਜਾਬ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੜ੍ਹੇ ਹੈ, ਅਸੀਂ ਇੱਕ ਵੀ ਰਾਸ਼ਨ ਕਾਰਡ ਹੈ ਜਿਹੜਾ ਤੁਹਾਡਾ ਉਹ ਨਹੀਂ ਕੱਟਣ ਦੇਵਾਂਗੇ।
ਤਾਂ ਕੀ ਲੱਗਦਾ ਹੈ, ਸਰਕਾਰ ਪੰਜਾਬ ਦੇ ਨਾਲ ਵਤੀਰਵਾ ਕਰ ਰਹੀ ਹੈ?
ਬਿਲਕੁਲ, ਇਹ ਤਾਂ ਪਿੱਛੇ ਤੋਂ ਆਪਾਂ ਦੇਖ ਰਹੇ ਹਾਂ ਜੀ, ਸਾਡੇ ਸਾਰੇ ਫੰਡ, ਚਾਹੇ ਆਰ ਡੀ ਐਫ ਲਾ ਲਓ ਤੁਸੀਂ, ਉਹ ਰੋਕ ਰੱਖਿਆ, ਸਰਵ ਸਿੱਖਿਆ ਅਭਿਆਨ ਦਾ ਜਿਹੜਾ ਫੰਡ ਆ ਉਹ ਰੋਕ ਰੱਖਿਆ। ਪਿੱਛੇ ਤੁਸੀਂ ਦੇਖੋ ਕਿੱਡਾ ਧੱਕਾ ਕਰਦੇ ਸੀ ਕਿ ਸਾਡਾ ਬੀ ਬੀ ਐਮ ਬੀ ਰਾਹੀਂ ਪਾਣੀ ਹੈ ਜਿਹੜਾ ਉਹ ਇੱਕ ਤਰ੍ਹਾਂ ਨਾਲ ਚੋਰੀ ਕਰਕੇ ਹਰਿਆਣੇ ਨੂੰ ਦੇਣ ਦੀਆਂ ਕੋਸ਼ਿਸ਼ਾਂ ਕਰਦੇ ਸੀ। ਸੋ ਇਹ ਤਾਂ ਅੱਜ ਪੂਰਾ ਪੰਜਾਬ, ਪੂਰਾ ਦੇਸ਼ ਇਹਨਾਂ ਨੂੰ ਤਾਂ ਚੋਰ ਪਾਰਟੀ ਕਹਿਣ ਲੱਗ ਗਿਆ, ਕਿਉਂਕਿ ਪਿੱਛੇ ਵੋਟਾਂ ਚੋਰੀ ਕੀਤੀਆਂ, ਸਾਡੀ ਸਟੇਟ ਦਾ ਪਾਣੀ ਚੋਰੀ ਕੀਤਾ, ਹੁਣ ਇਹ ਰਾਸ਼ਨ ਚੋਰੀ ਕਰਨ 'ਤੇ ਆ ਗਏ।
ਹੂੰ।
ਤੁਸੀਂ ਦੇਖੋ ਕਿ ਗਰੀਬ ਪਰਿਵਾਰਾਂ 'ਚੋਂ ਕੀ ਲੱਭਦੇ ਆ ਤੁਸੀਂ? ਉਹਨਾਂ ਦੀ ਪੇਟ 'ਤੇ ਲੱਤ ਮਾਰ ਰਹੇ ਆ, ਉਹਨਾਂ ਦੀ ਥਾਲੀ 'ਚੋਂ ਅਨਾਜ ਚੱਕ ਰਹੇ ਆ, ਸੋ ਉੱਥੋਂ ਕੀ ਲੱਭ ਰਹੇ ਆ? ਕਿੱਥੇ ਤਾਂ ਉਹਨਾਂ ਨੂੰ ਸਹੂਲਤਾਂ ਦੇਣੀਆਂ। ਜਦੋਂ ਬੀਜੇਪੀ ਆਈ ਸੀ ਤਾਂ ਇਹ ਵਿਸ਼ਵਾਸ ਦਵਾ ਕੇ ਆਈ ਸੀ ਕਿ ਅਸੀਂ ਗਰੀਬਾਂ ਦੇ ਮਸੀਹੇ ਹਾਂ, ਅਤੇ ਅੱਜ ਤੁਸੀਂ ਦੇਖ ਲਓ ਕਿੱਡੇ ਕਿੱਡੇ ਉਹ ਫਰਮਾਨ ਜਿਹੜੇ ਜਾਰੀ ਕਰ ਰਹੇ ਆ। ਹੁਣ ਅੱਠ ਲੱਖ ਜੇ ਰਾਸ਼ਨ ਕਾਰਡ ਕੱਟਿਆ ਜਾਂਦਾ ਹੈ ਤਾਂ it means ਬੱਤੀ ਲੱਖ ਜਿਹੜਾ ਬੈਨੀਫਿਸ਼ਰੀ ਹੈ ਉਹ ਅਨਾਜ ਤੋਂ ਵਾਂਝਾ ਹੋ ਜਾਊਗਾ।
ਹੂੰ।
ਹਰੇਕ ਰਾਸ਼ਨ ਕਾਰਡ ਨਾਲ ਚਾਰ ਤੋਂ ਪੰਜ ਜਿਹੜੇ ਮੈਂਬਰ ਆ ਉਹ ਜੁੜੇ ਆ। ਸੋ ਬੱਤੀ ਲੱਖ ਤੁਸੀਂ ਹੁਣ ਕੱਟ ਰਹੇ ਆ, ਤੀਹ ਲੱਖ ਪਹਿਲਾਂ ਈ ਕੇ ਵਾਈ ਸੀ ਦਾ ਬਹਾਨਾ ਲਾ ਕੇ ਤੁਸੀਂ ਰੋਕ ਛੱਡੇ ਆ। ਸੋ ਪਚਵੰਜਾ ਲੱਖ ਜੇ ਲੋਕਾਂ ਨੂੰ ਅਨਾਜ ਮਿਲਣਾ ਬੰਦ ਹੋ ਜਾਊਗਾ ਤੇ ਉਹ ਕਿੱਧਰ ਜਾਣਗੇ? ਸੋ ਇਸ ਕਰਕੇ ਇਹ ਕੇਂਦਰ ਸਰਕਾਰ ਅੱਜ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਗਰੀਬ ਭਾਈਚਾਰੇ ਨਾਲ, ਕਿਸਾਨ ਭਾਈਚਾਰੇ ਨਾਲ, ਸਾਰਿਆਂ ਨਾਲ ਮਤਰੇਈ ਮਾਂ ਵਾਲਾ ਵਿਤਕਰਾ ਕਰ ਰਿਹਾ, ਪਰ ਸਟੇਟ ਗੌਰਮੈਂਟ ਡਟ ਕੇ ਉਹਨਾਂ ਦੇ ਨਾਲ ਖੜ੍ਹੀ ਆ ਔਰ ਡਟ ਕੇ ਲੜਾਈ ਲੜੂ।
ਬਾਪੂ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾ ਮੇਰਾ ਨਾਮ ਮੱਖਣ।
ਅੱਛਾ, ਕੀ ਕਹਿਣਾ ਚਾਹੋਗੇ?
ਕੀ ਨਾ ਕੀ ਕਹਿਣਾ ਚਾਹੋਗੇ, ਸਾਡੀ ਕਣਕ ਆਉਣੀ ਚਾਹੀਦੀ ਗਰੀਬਾਂ ਦੀ, ਵੀ ਗਰੀਬ ਬੰਦੇ ਹਾਂ ਅਸੀਂ, ਸਾਡੀ ਦੋ ਜੀਆਂ ਦੀ ਕਣਕ ਨਹੀਂ ਆਉਂਦੀ।
ਹੂੰ ਅੱਛਾ।
ਅਤੇ ਮਤਲਬ ਜਿੰਨੇ ਵਿਹੜੇ ਦੇ ਸਾਰਿਆਂ ਦੇ ਇੱਕ ਇੱਕ ਦੋ ਦੋ ਜੀਆਂ ਦੀ ਕਣਕ ਨਹੀਂ ਆਉਂਦੀ।
ਹੂੰ ਇਹ ਕੀ ਲੱਗਦਾ, ਕਾਰਡ ਕੱਟੇ ਗਏ?
ਕੱਟੇ ਗਏ, ਸਾਨੂੰ ਤਾਂ ਇਹੋ ਗੱਲ ਟਾਲ ਦਿੰਦੇ ਆ, ਜਾਂ ਜੇ ਆਖ ਦਿੰਦੇ ਆ ਵੀ ਸਾਨੂੰ ਕਣਕ ਕਿਉਂ ਨਹੀਂ ਦਿੰਦੇ ਜਾਂ ਦਵਾਓ ਕਿਤੋਂ, ਆਂਹਦੇ ਜਾਂ ਜਿੱਥੇ ਮਰਜ਼ੀ ਜਾਓ।
ਹੂੰ ਹੂੰ
ਜਾਈਏ ਕਿੱਥੇ ਅਸੀਂ?
ਹੂੰ
ਅਸੀਂ ਇੱਥੋਂ ਉਹ ਕਿਹੜਾ ਪਿੰਡ ਆ ਜਿੱਥੇ ਜਾਂਦੇ ਆਪਾਂ? ਮਿੱਡੇ ਜਾਂਦੇ, ਅਤੇ ਮਿੱਡੇ ਵਾਲਾ ਇਕੱਲਾ ਬੈਠਾ ਹੁੰਦਾ, ਉਹ ਇਕੱਲੇ ਨੂੰ ਉਹ ਨਹੀਂ ਦਵਾ, ਉਹ ਸਾਡੀ ਉਦੋਂ ਪੱਟੀ ਪੋਚਦਾ ਹੁੰਦਾ, ਜਾਓ ਤੁਸੀਂ।
ਹੂੰ
ਪੱਚੀ ਤੀਹ ਲਾ ਕੇ ਜਾਂਦੇ, ਪੱਚੀ ਤੀਹ ਲਾ ਕੇ ਮੁੜ ਆਉਂਦੇ, ਅਤੇ ਸਾਡਾ ਕੋਈ ਮਸਲਾ।
ਹੂੰ ਕਿ ਹੁਣ ਅੱਜ ਅ, ਆਮ ਆਦਮੀ ਪਾਰਟੀ ਦੇ ਜਗਦੇਵ ਬਾਮ ਆਏ ਸੀ ਇੱਥੇ, ਕੀ ਕਹਿ ਕੇ ਗਏ ਉਹ?
ਹਾਂ, ਉਹ ਇਹੋ ਗੱਲ ਕਹਿ ਕੇ ਵੀ ਤੁਹਾਡੇ ਅਸੀਂ ਕਾਰਡ ਕੱਟਣ ਨਹੀਂ ਦੇਣੇ, ਕਾਰਡ ਅਸੀਂ ਬੰਦਾ ਭੇਜਾਂਗੇ, ਉਹ ਮਤਲਬ ਜਿਹੜਾ ਬੰਦਾ ਉੱਥੇ ਬੈਠਾ ਉਹਨੂੰ ਇੱਥੇ ਭੇਜਾਂਗੇ, ਕੈਂਪ ਲਾਵਾਂਗੇ, ਤੁਹਾਡੇ ਕਾਰਡ ਚਲਾਵਾਂਗੇ।
ਹੂੰ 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 ਅੱਛਾ, ਉਹਨੂੰ ਭਰੋਸਾ ਦੇ ਕੇ ਗਏ ਆ।
ਆਹ ਗੱਲ ਕਹਿ ਗਏ ਸਾਨੂੰ, ਭਰੋਸਾ ਦੇ ਗਏ ਸਾਨੂੰ ਵੱਡਾ।
ਮੈਂ ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ?
ਝੋਲੜਾ ਦੇ ਰਹਿਣਾ ਹੈ, ਰਾਜਾ ਮੇਰਾ ਨਾਮ।
ਅੱਛਾ, ਉਹ ਜਗਦੇਵ ਬਾਮ ਆਏ ਸੀ ਇੱਥੇ, ਕਹਿੰਦੇ ਰਾਸ਼ਨ ਕਾਰਡ ਕੱਟਣ ਦੇ ਕੈਂਪ ਲੱਗਿਆ ਸੀ, ਕੀ ਪੂਰਾ ਮਾਮਲਾ?
ਇੱਥੇ ਬਾਈ ਕੁਛ ਨਹੀਂ, ਸਭ ਝੂਠ ਆ।
ਹੂੰ
ਸਾਨੂੰ ਤੇ ਇਹ ਕਹਿ ਕੇ ਸੱਦਿਆ ਸੀ ਇੱਥੇ ਵੀ ਮੁਲਾਜ਼ਮ ਆ ਰਹੇ ਮਿੱਡੇ ਤੋਂ, ਵੀ ਤੁਹਾਡੇ ਜਿਹੜੇ ਰਾਸ਼ਨ ਕਾਰਡ ਕੱਟੇ ਆ ਨਾ, ਉਹਨਾਂ ਦੇ ਫਾਰਮ ਭਰਨੇ ਆ।
ਹੂੰ ਹੂੰ ਹੂੰ
ਇੱਥੇ ਆ ਕੇ ਕੋਈ ਭਾਸ਼ਣ ਦੇ ਗਏ ਹੋ।
ਹੂੰ ਕੀ ਭਾਸ਼ਣ ਦੇ ਕੇ ਗਏ ਆ?
ਉਹ ਆਹੀ ਦੇ ਕੇ ਗਏ ਵੀ ਤੁਸੀਂ ਬੀਜੇਪੀ ਦੇ ਮਗਰ ਨਾ ਲੱਗੋ, ਸਾਡੇ ਮਗਰ ਲੱਗੋ।
ਹਾਂ। ਅੱਛਾ।
ਆਹੀ ਭਾਸ਼ਣ ਦਿੱਤਾ, ਹੋਰ ਕੀ ਦੇਣਾ ਇਹਨਾਂ ਨੇ?
ਅੱਛਾ।
ਤੁਹਾਨੂੰ ਪਤਾ ਮਿੱਠੀਆਂ ਗੋਲੀਆਂ ਦਿੰਦੇ, ਹੋਰ ਕੀ ਦੇਣਾ ਕਿਸੇ ਨੇ।
ਹੂੰ ਕਿੱਦਾਂ ਦੀਆਂ ਮਿੱਠੀਆਂ ਗੋਲੀਆਂ ਫਿਰ ਕਿਵੇਂ ਦਿੱਤੀਆਂ?
ਮਿੱਠੀਆਂ ਗੋਲੀਆਂ ਇਹੀ ਦਿੱਤੀਆਂ ਵੀ ਤੁਸੀਂ ਉਹਨਾਂ ਨੂੰ ਨਾ ਵੜਨ ਦਿਓ, ਸਾਡੀ ਗੱਲ ਸੁਣੋ, ਅਸੀਂ ਦਿੰਦੇ ਸਾਰਾ ਕੁਛ।
ਹੂੰ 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 ਉਹ ਮਿਲਦੀ ਹੈ।
ਸਾਡੀ ਦੋ ਰੁਪਈਆਂ ਵਾਲੀ ਤਾਂ ਬੰਦ ਆ, ਸੈਂਟਰ ਵਾਲੀ ਚੱਲਦੀ ਆ, ਉਹ ਮਿਲਦੀ ਆ।
ਉਹ ਕਹਿੰਦੇ ਰਾਸ਼ਨ ਕਾਰਡ ਕੱਟੇ ਗਏ ਆ ਕੁਛ। ਭਾਈ ਕੀ ਕੀ ਨਾਮ ਹੈ?
ਬੀਆ ਸਿੰਘ ਸਨ ਸੁਖਦੇਵ ਸਿੰਘ।
ਅੱਛਾ, ਕੀ ਕਹਿਣਾ ਚਾਹੋਗੇ?
ਉਹਦਾ ਹੀ ਕਹਿੰਦੇ ਸੀ ਕਿ ਮੋਦੀ ਨੇ ਕਾ- ਕਾਰਡ ਕੱਟੇ ਆ, ਲਾਭਪਾਤਰੀ ਕਾਰਡ ਕੱਟੇ ਆ।
ਹਾਂ ਹਾਂ।
ਤੇ ਵੀ ਮੈਂ ਤਾਂ ਸਾਡੇ ਪ- ਜਿਹੜੇ ਪਿੰਡ ਦੇ ਬੰਦੇ ਆ, ਮੈਨੂੰ ਕਿੰਨਾ ਚਿਰ ਹੋ ਗਿਆ, ਮੈਨੂੰ ਤਾਂ ਸਾਈ- ਟਰਾਈਸਾਈਕਲ ਵੀ ਨਹੀਂ ਦਵਾ ਸਕੇਗੀ।
ਹਾਂ।
ਭਗਵੰਤ ਮਾਨ ਦੀ ਸਰਕਾਰ ਦਾ ਮੈਨੂੰ ਤਾਂ ਕੋਈ ਕੋਈ ਫਾਇਦਾ ਨਹੀਂ ਆ।
ਹੂੰ ਨਹੀਂ, ਰਾਸ਼ਨ ਕਾਰਡ ਦੀ ਗੱਲ ਹੋਈ ਸੀ, ਫਿਰ ਕੀ ਕਹਿ ਕੇ ਗਏ ਹੋ?
ਉਹ ਕਹਿੰਦੇ ਕਿ ਮੋਦੀ ਨੇ ਕੱਟਿਆ, ਤੁਸੀਂ ਕੈਂਪ ਨਾ ਲਾਉਣ ਦਿਓ ਉਹਨਾਂ ਨੂੰ,
ਹਾਂ। ਅੱਛਾ, ਪਿੰਡਾਂ 'ਚ ਨਾ ਵੜਨ ਦਿਓ।
ਵੀ ਪਿੰਡ 'ਚ ਨਾ ਵ- ਪਿੰਡਾਂ 'ਚ ਨਾ ਵੜਨ ਦਿਓ।
ਅੱਛਾ, ਇਹ ਗੱਲ ਜਗਦੇਵ ਬਾਮ ਕਹਿ ਕੇ ਗਏ?
ਹਾਂ।